ਪਟਿਆਲਾ ਦੀ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਮਾਤਾ ਸ਼੍ਰੀ ਕਾਲੀ ਦੇਵੀ ਜੀ ਮੰਦਿਰ ਦਾ ਅਚਨਚੇਤ ਦੌਰਾ ਕੀਤਾ। ਉਹਨਾਂ ਨੇ ਅੰਦਰੂਨੀ ਅਤੇ ਬਾਹਰੀ ਸੁਰੱਖਿਆ ਪ੍ਰਬੰਧਾਂ ਦਾ ਚਾਇਜ਼ਾ ਲਿਆ। ਸਰੋਵਰ ਦੀ ਪਾਈਪਲਾਈਨ ਦੇ ਕਾਰਜਾਂ ਦਾ ਨਰੀਖਣ ਕੀਤਾ ਗਿਆ। ਸਫਾਈ ਕਾਰਜਾਂ ਦੀ ਵੀ ਜਾਂਚ ਕੀਤੀ ਗਈ। ਉਹਨਾਂ ਨੇ ਕਿਹਾ ਕਿ ਮੰਦਿਰ ਦੇ ਚੌਗਿਰਦੇ ਨੂੰ ਸਵਾਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਪ੍ਰੰਤੂ ਇਨ੍ਹਾਂ ਕਾਰਜਾਂ ਕਰਕੇ ਸ਼ਰਧਾਲੂਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਮੁਸ਼ਕਲ ਨਹੀਂ ਆਵੇਗੀ। ਪੁਨਾਘਿਆ ਕੇ ਸੁਰੱਖਿਆ ਕਰਮੀਆਂ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਵਿਸ਼ੇਸ਼ ਤਵੱਜੋ ਦਿੱਤੀ ਜਾਵੇ ਇਸ ਤੋਂ ਇਲਾਵਾ ਥਾਂ-ਥਾਂ ਤੇ ਹੋਰ ਵੀ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਉਹਨਾਂ ਨੇ ਕਿਹਾ ਹੈ ਕਿ ਮੰਦਰ ਦੇ ਸੀਵਰੇਜ ਲਈ ਨਵੀਂ ਪਾਈਪਲਾਈਨ ਪਾਉਣ ਦਾ ਟੈਂਡਰ ਵੀ ਲੱਗ ਚੁੱਕਿਆ ਹੈ ਇਹ ਕੰਮ ਵੀ ਬਹੁਤ ਜਲਦ ਮੁਕੰਮਲ ਹੋ ਜਾਵੇਗਾ ਕਿ ਸਾਰਿਆਂ ਨੂੰ ਪਤਾ ਹੈਗਾ ਬੱਚੇ ਸਾਡਾ ਭਵਿਕ ਹੁੰਦੇ ਹੈਗੇ ਔਰ ਚਾਈਲਡ ਵੈਗਿੰਗ ਦੇ ਪ੍ਰਤੀ ਅਸੀਂ ਸਿਰਫ ਸਖਤ ਨਹੀਂ ਆ empathetic ਵੀ ਸਾਡਾ ਵੀ ਹੋਏਗਾ ਕਿ ਜਿਹੜਾ ਬੱਚਾ ਹੈ ਜਿਸ ਨੂੰ ਸਮਝ ਨਹੀਂ ਆ ਅਸੀਂ ਕਹਿੰਦੇ ਹਾਂ ਕਿ ਜੀ ਉਹਦੇ ਚੁੰਨੀ ਸਮਝ ਨਹੀਂ ਹੁੰਦੀ ਕਿ ਭਵਿਸ਼ ਭਵਿਕ ਵਾਸਤੇ ਉਹ ਸੋਚਪਾਨ ਤਾਂ ਸਿਰਫ ਉਸ ਨੂੰ ਰੈਸਕਿਊ ਕਰਨਾ ਹੀ ਸਾਡਾ ਫਰਜ਼ ਨਹੀਂ ਬੰਦਾ ਉਸ ਨੂੰ ਆਗੇ ਰੀਹੈਬਿਲਿਟੇਟ ਕਰਨਾ ਵੀ ਸਾਡਾ ਫਰਜ਼ ਹੈ ਤਾ ਜਿਵੇਂ ਕਿ ਅੱਜ ਸ਼ਨੀਵਾਰ ਸੀਗਾ ਮੰਦਿਰ ਗੁਰਦੁਆਰਾ ਸਾਹਿਬ ਆ ਫਿਰ ਬਾਕੀ ਰਿਲੀਜੀਅਸ ਸਟਰਕਚਰਸ ਜਾਂ ਰਿਲੀਜੀਅਸ ਜਿਹੜੇ ਸਾਡੇ ਧਾਰੇ ਹੈਗੇ ਉੱਥੇ ਰਸ਼ ਵੀ ਹੁੰਦਾ ਹੈਗਾ ਤੇ ਅਮੂਮਨ ਦੇਖਣ ਨੂੰ ਮਿਲਦਾ ਹੈਗਾ ਕਿ ਉੱਥੇ ਬੱਚਿਆਂ ਨੂੰ ਥੋੜਾ ਯੂਜ਼ ਕਰਕੇ ਬੈਗਿੰਗ ਦੀ ਇੱਕ ਪ੍ਰਥਾ ਹੈ ਇਸ ਕਰਕੇ ਸਾਡੀ ਟੀਮਸ ਤੇ ਮੈਂ ਇੱਕ ਫੀਡਬੈਕ ਤੌਰ ਤੇ ਵੀ ਗਈ ਸੀਗੀ ਤੇ ਦੂਜਾ ਮੇਰਾ ਪਰਪਸ ਸੀਗਾ ਕਿ ਜਿਹੜਾ ਬੱਚਾ ਆਏਗਾ ਘਬਰਾ ਜਾਂਦੇ ਛੋਟੇ ਬੱਚੇ ਹੁੰਦੇ ਹੈਗੇ ਤਾਂ ਉਹਨਾਂ ਨੂੰ ਪ੍ਰੋਪਰ ਕਿਸੇ ਤਰੀਕੇ ਦਾ ਇਮੋਸ਼ਨਲ ਟਰੋਮਾ ਨਾ ਹੋ ਜਿਵੇਂ ਕਿ ਇੱਕ ਦੋ ਕੇਸਿਸ ਵਿੱਚ ਪਤਾ ਚੱਲਿਆ ਕਿ ਮਦਰ ਨਹੀਂ ਹੈ ਸਿਰ ਫਾਦਰ ਹੈਗੇ ਜਾਂ ਫਿਰ ਹੈਂਡੀਕੈਪਡ ਹੈਗੇ ਫਾਦਰ ਮਦਰ ਜਾਂ ਫਿਰ ਸਭੋ ਜਿਹੜੇ ਦੂਜੇ ਕੈਟਾਗਰੀ ਦੇ ਕੇਸਿਸ ਹੁੰਦੇ ਹੈਗੇ ਕਿ ਬਾਹਰੋਂ ਕਿਸੇ ਦਾ ਬੱਚਾ ਆਇਆ ਇਹੋ ਜਾਂ ਦੀ ਵੀ ਕੁਝ ਘਟਨਾਵਾਂ ਧਿਆਨ ਵਿੱਚ ਆ ਜਾਂਦੀਆਂ ਤਾਂ ਸਭ ਨੂੰ ਵੱਖਰੇ ਵੱਖਰੇ ਤੌਰ ਤੇ ਹੈਂਡਲ ਕਰਨਾ ਸਾਡਾ ਫਰਜ਼ ਹੈਗਾ ਤਾਂ ਸਿਪੀਓ ਯੂਨਿਟ ਡੀਪੀਓ ਯੂਨਿਟ ਜਿਹੜੀ ਸਾਡੀ ਹੈਗੀ ਤਾਂ ਉਹਨਾਂ ਦੇ ਥਰੂ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਪੇਰੈਂਟਸ ਹੈਗੇ ਉਹਨਾਂ ਦੀ ਵੀ ਕਾਉਂਸਲਿੰਗ ਕਰਕੇ ਕਿ ਜੇ ਉਹ ਕਿਸੇ ਜੌਬ ਜਾਂ ਸਕਿੱਲ ਦੇ ਅਦਾਰੇ ਚ ਐਨਰੋਲ ਹੋਣਾ ਚਾਹੁੰਦੇ ਆ ਤਾਂ ਕਿ ਉਹਨਾਂ ਨੂੰ ਵੀ ਸਵੈ ਨਰਭਰ ਬਣਾ ਸਕੀਏ ਤੇ ਨਾਲ ਹੀ ਨਾਲ ਜਿਹੜੇ ਬੱਚੇ ਰੈਸਕਿਊ ਕਰ ਰਹੇ ਆ ਉਹਨਾਂ ਨੂੰ ਇੱਕ ਸਕੂਲ ਵਿੱਚ ਐਡਮਿਸ਼ਨ ਕਰਾ ਕੇ ਉਹਦਾ ਅਗਲੇ ਭਵਿੱਖ ਬਾਰੇ ਉਹਨੂੰ ਜਾਗਰੂਕ ਕੀਤਾ ਜਾ ਸਕਣ ਇਹਦੇ ਨਾਲ ਹੀ ਨਾਲ ਸਾਡੇ ਆਲਰੇਡੀ ਵੀ ਦੋ ਸਕੂਲ ਚੱਲਦੇ ਪਏ ਆਂ ਬ੍ਰਿਜ ਕੋਰਸੇਸ ਵੀ ਅਸੀਂ ਕਰਾ ਰਹੇ ਆ ਜਿਹੜੇ ਡ੍ਰੌਪ ਆਫ ਸਟੂਡੈਂਟਸ ਹੈਗੇ ਜਾਂ ਕਿਸੇ ਨੂੰ ਕਿਸੇ ਤਰੀਕੇ ਮੀਡੀਅਮ ਦੇ ਰਾਈ ਵੀ ਦੱਸਣਾ ਚਾਹੁੰਦੀ ਆ ਕਿ ਬਹੁਤ ਸਾਰੇ ਇਹੋ ਜਿਹੇ ਬੱਚੇ ਵੀ ਹੁੰਦੇ ਹੈਗੇ ਜੋ ਬਹੁਤ ਕੁਝ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੈਗੇ ਤੇ ਕਿਸੇ ਫਾਈਨੈਂਸ਼ੀਅਲ ਕਾਰਨ ਜਾਂ ਕਿਸੇ ਹੋਰ ਮਜਬੂਰੀ ਕਾਰਨ ਨਹੀਂ ਕਰ ਪਾਉਂਦੇ ਤਾਂ ਉਸ ਵਾਸਤੇ ਪ੍ਰਸ਼ਾਸਨ ਹਮੇਸ਼ਾ ਬੈਠਾ ਹੈਗਾ ਸਗੋ ਪਟਿਆਲੇ ਦੇ ਲੋਕਾਂ ਨੇ ਵੀ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਹੈਗੀ ਉਹ ਵੋਲੰਟਰੀ ਤੇ ਵੋਲੰਟੇਰਲੀ ਸਾਹਮਣੇ ਵੀ ਆ ਰਹੇ ਹੈ ਚਾਹ ਫਾਈਨੈਂਸ਼ੀਅਲ ਹੈਲਪ ਹੋ ਸਗੋ ਇੱਕ ਫਾਈਨੈਂਸ਼ੀਅਲ ਦੇ ਨਾਲ ਨਾਲ ਜਿਹੜਾ ਹਿਊਮਨ ਰਿਸੋਰਸ ਹੁੰਦਾ ਕਈਆਂ ਨੇ ਇਹ ਵੀ ਵੋਲੰਟੇਅਰ ਕੀਤਾ ਹੈਗਾ ਕਿ ਜੀ ਅਸੀਂ ਇਹਨਾਂ ਨੂੰ ਗਾਈਡ ਕਰਾਂਗੇ ਜਾਂ ਇਹਨਾਂ ਦੀ ਐਜੂਕੇਸ਼ਨ ਸਪੌਂਸਰ ਕਰਾਂਗੇ ਤੇ ਵਕ ਵਕ ਤਰੀਕੇ ਨਾਲ ਉਹਨਾਂ ਨੇ ਆਪਣੀ ਸਹਿਮਤੀ ਜਤਾਈ ਹੈ ਜਿਹਦੇ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਕਿਆ ਨੂੰ ਵੀ ਗੁਜ਼ਾਰਿਸ਼ ਹੈਗੀ ਕਿ ਇਹ ਬੱਚੇ ਸਾਡਾ ਭਵਿਕ ਹਨ ਔਰ ਆਪਣੇ ਭਵਿਕ ਵਾਸਤੇ ਆਪਣੇ ਸਭ ਦੀ ਜੁਆਇੰਟ ਰਿਸਪਾਂਸਿਬਿਲਟੀ ਹੈ ਤਾਂ ਪ੍ਰਸ਼ਾਸਨ ਵੀ ਖੜਾ ਹੈ ਤੁਸੀਂ ਵੀ ਸਾਡੇ ਨਾਲ ਜੁੜੋ ਇਹਦੇ ਨਾਲ ਹੀ ਨਾਲ ਜਿੰਨੀ ਵੀ ਟ੍ਰੈਫਿਕ ਪੁਲਿਸ ਜਾਂ ਪੁਲਿਸ ਅਧਾਰੇ ਉਹਨਾਂ ਨੂੰ ਵੀ ہدایت ਕੀਤੀ ਗਈ ਹੈ ਕਿ ਜੋ ਜਿੱਥੇ ਡਿਊਟੀ ਤੇ ਹੁੰਦਾ ਹੈਗਾ ਉਹਨਾਂ ਨੂੰ ਵੀ ਡੀਸੀਪੀਓ ਯੂਨਿਟ ਡੀਪੀਓ ਯੂਨਿਟ ਦਾ ਨੰਬਰ ਫਲੈਸ਼ ਕੀਤਾ ਗਿਆ ਹੈ ਤਾਂ ਕਿ ਉਹ ਵੀ ਇਹਨਾਂ ਦੀ ਸੂਚਨਾ ਉੱਤੇ ਦੇ ਸਕਣ